ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਦੋਰਾਹੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋਰਾਹੇ ਸ਼ਹਿਰ ਦਾ ਬਾਜ਼ਾਰ ਦਿਖਾਵਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਮਾਰਕੀਟ ਦੇ ਅੰਦਰ ਆਪਾਂ ਚੱਲਦੇ ਹਾਂ, ਸਾਰੀ ਮਾਰਕੀਟ ਤੁਹਾਨੂੰ ਦਿਖਾਉਂਦੇ ਹਾਂ। ਇੱਧਰ ਸਾਹਮਣੇ ਹਾਈਵੇ ਚੱਲਦਾ ਲੁਧਿਆਣੇ ਤੋਂ ਦਿੱਲੀ ਵਾਲਾ, ਤੇ ਇੱਥੋਂ ਹੀ ਇਹ ਮਾਰਕੀਟ ਜਿਹੜੀ ਸ਼ੁਰੂ ਹੋ ਜਾਂਦੀ ਹੈ ਦੋਰਾਹੇ ਸ਼ਹਿਰ ਦੀ। ਬਹੁਤ ਵੱਡੀ ਮਾਰਕੀਟ ਹੈ ਦੋਰਾਹੇ ਸ਼ਹਿਰ ਦੀ। ਇੱਥੋਂ ਹੀ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਅੱਗੇ ਪਾਸੇ ਨੂੰ ਚੱਲਦੇ ਹਾਂ ਆਪਾਂ, ਸਾਰੀ ਮਾਰਕੀਟ ਜਿਹੜੀ ਦੇਖਦੇ ਹਾਂ। ਦੋਰਾਹਾ ਸ਼ਹਿਰ ਕਾਫੀ ਵੱਡਾ ਹੈ ਤੇ ਬਿਲਕੁਲ ਇਹ GT road ਤੇ ਪੈ ਜਾਂਦਾ, ਜਿਹੜਾ ਦਿੱਲੀ ਤੋਂ ਅੰਮ੍ਰਿਤਸਰ ਨੂੰ ਜਾਂਦਾ ਉਹ ਹਾਈਵੇ ਤੇ। ਤੇ ਇੱਥੋਂ ਹੀ ਦੁਕਾਨਾਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਨੇ, ਤੁਸੀਂ ਦੇਖ ਸਕਦੇ ਹੋ। ਇੱਥੇ ਅੱਗੇ ਵਾਲੇ ਪਾਸੇ ਕੁਝ ਹੋਟਲ ਵਗੈਰਾ ਨੇ ਤੇ ਦੋਨੋਂ ਸਾਈਡ ਮਾਰਕੀਟ ਹੈ ਇਹ, ਇੱਧਰਲੀ ਸਾਈਡ ਵੀ ਤੇ ਆਹ ਸਾਈਡ ਵੀ। ਤੇ ਸਾਰੀ ਮਾਰਕੀਟ ਆਪਾਂ ਅੱਜ ਦੇਖਾਂਗੇ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਬਾਕੀ ਸ਼ਾਮ ਦਾ ਟਾਈਮ ਹੈ ਤੇ ਸ਼ਾਮ ਦੇ ਟਾਈਮ ਵੇਲੇ ਕਾਫੀ ਸਾਰਾ ਕਰਾਊਡ ਹੈ ਮਾਰਕੀਟ ਦੇ ਵਿੱਚ, ਕਿਉਂਕਿ ਗਰਮੀਆਂ ਦਾ ਟਾਈਮ ਹੈ ਹੁਣ, ਜ਼ਿਆਦਾਤਰ ਸ਼ਾਮ ਨੂੰ ਹੀ ਆਉਂਦੇ ਨੇ ਸਾਰੇ ਮਾਰਕੀਟ ਦੇ ਵਿੱਚ ਸ਼ਾਪਿੰਗ ਕਰਨ ਦੇ ਲਈ। ਤੇ ਇੱਥੇ ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ। ਤੇ ਇਸ ਮਾਰਕੀਟ ਦੇ ਵਿੱਚ ਹਰੇਕ ਤਰੀਕੇ ਦੀ ਦੁਕਾਨ ਤੁਹਾਨੂੰ ਜਿਹੜੀ ਮਿਲ ਜੂਗੀ, ਕੱਪੜੇ ਵਾਲੀਆਂ ਦੁਕਾਨਾਂ, ਜੁੱਤੀਆਂ ਵਾਲੀਆਂ ਦੁਕਾਨਾਂ, ਬਾਕੀ ਹੋਰ ਕਰਿਆਨਾ ਸਟੋਰ, ਡੇਲੀ ਵਰਤੋਂ ਵਾਲਾ ਸਮਾਨ ਹੈ ਨਾ ਸਾਰਾ। ਤੇ ਵੱਡੀਆਂ ਵੱਡੀਆਂ ਕੱਪੜੇ ਵਾਲੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਤੇ ਭੀੜ ਬਹੁਤ ਹੈ ਮਾਰਕੀਟ ਦੇ ਵਿੱਚ, ਪੂਰਾ ਕਰਾਊਡ ਹੋਇਆ ਹੋਇਆ ਕਾਫੀ। ਇਹ ਜਿਹੜਾ ਬਾਜ਼ਾਰ ਬਹੁਤ ਵੱਡਾ ਲੰਬਾ ਬਾਜ਼ਾਰ ਹੈ, ਕਾਫੀ ਅੱਗੇ ਤੱਕ। ਤੇ ਇਸੇ ਸੜਕ ਤੇ ਸਾਰੀ ਮਾਰਕੀਟ ਹੈ ਇਹ, ਲੰਬੀ ਲੰਬੀ ਸਿੱਧੀ ਸਿੱਧੀ ਮਾਰਕੀਟ ਹੈ। ਤੇ ਇੱਥੇ ਕੁਛ ਆਹ ਸਾਈਕਲਾਂ ਵਾਲੀਆਂ ਦੁਕਾਨਾਂ ਨੇ, ਸਾਰਾ ਹਰੇਕ ਤਰੀਕੇ ਦੀ ਦੁਕਾਨ ਤੁਹਾਨੂੰ ਇਹ ਮਾਰਕੀਟ ਦੇ ਵਿੱਚ ਜਿਹੜੀ ਮਿਲ ਜੂਗੀ ਦੋਰਾਹੇ ਸ਼ਹਿਰ ਦੇ ਵਿੱਚ। ਤੇ ਇੱਥੇ ਕੁਛ ਫਾਸਟ ਫੂਡ ਵਾਲੀਆਂ ਹੁੰਦੀਆਂ ਨੇ, ਸ਼ਾਮ ਨੂੰ ਫਾਸਟ ਫੂਡ ਵਾਲੀਆਂ ਦੁਕਾਨਾਂ ਵੀ ਜਿਹੜੀਆਂ ਲੱਗਦੀਆਂ ਨੇ। ਇੱਧਰ ਕੁਛ ਆਹ ਲੱਗੀਆਂ ਹੋਈਆਂ ਨੇ, ਜਿਵੇਂ ਫਲ ਵਾਲੀਆਂ ਲੱਗੀਆਂ ਹੋਈਆਂ ਨੇ ਹਨਾ, ਆਹ ਪਿਆਜ਼ ਰੱਖੇ ਹੋਏ ਨੇ ਬਾਈ ਨੇ। ਇਸ ਤਰ੍ਹਾਂ ਦੀਆਂ ਦੁਕਾਨਾਂ ਵੀ ਹੁੰਦੀਆਂ ਨੇ ਮਾਰਕੀਟ ਦੇ ਵਿੱਚ। ਤੇ ਸਾਹਮਣੇ ਕੁਛ ਜਵੈਲਰੀ ਸ਼ਾਪਸ ਵੀ ਹੈਗੀਆਂ ਨੇ। ਤੇ ਇਸੇ ਤਰ੍ਹਾਂ ਇਹ ਬਹੁਤ ਵੱਡੀ ਮਾਰਕੀਟ ਹੈ। ਬਾਕੀ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਤੇ ਦੋਰਾਹੇ ਵਾਲੇ ਵੀ ਜ਼ਰੂਰ ਕਮੈਂਟ ਕਰਿਓ, ਦੋਰਾਹੇ ਸ਼ਹਿਰ ਵਾਲੇ। ਤੇ ਇੱਥੋਂ ਦੇਖੋ ਤੁਸੀਂ ਦੁਕਾਨਾਂ ਕਾਫੀ ਵੱਡੀਆਂ ਵੱਡੀਆਂ ਨੇ, ਕੱਪੜੇ ਵਾਲੀਆਂ ਦੁਕਾਨਾਂ ਹਨਾ, ਕਰਿਆਨਾ ਸਟੋਰ, ਹਰੇਕ ਤਰੀਕੇ ਦੀ ਦੁਕਾਨ ਇਹ ਮਾਰਕੀਟ 'ਚ ਮਿਲ ਜੂ। ਤੇ ਜਿਹੜੇ ਖਾਣ ਪੀਣ ਵਾਲੇ ਰੈਸਟੋਰੈਂਟ ਨੇ ਉਹ ਵੀ ਇੱਥੇ ਹੀ ਨੇ, ਜਿਵੇਂ ਬਰਗਰ ਪੀਜ਼ੇ ਵਾਲੇ ਹਨਾ, ਉਹ ਵੀ ਇਸੇ ਮਾਰਕੀਟ ਦੇ ਵਿੱਚ ਆਪਾਂ ਨੂੰ ਮਿਲ ਜਾਣਗੇ ਦੇਖਣ ਨੂੰ। ਤੇ ਬਹੁਤ ਖੁੱਲ੍ਹੀ ਮਾਰਕੀਟ ਹੈ ਇਹ, ਪਾਰਕਿੰਗ ਦੀ ਵੀ ਕੋਈ ਪ੍ਰੋਬਲਮ ਨਹੀਂ ਹੈਗੀ, ਗੱਡੀਆਂ ਮੋਟਰਸਾਈਕਲ ਆਰਾਮ ਨਾਲ ਖੜ੍ਹਦੇ ਨੇ। ਤੇ ਇੱਥੇ ਆ ਕਾਫੀ ਵੱਡਾ ਕਰਿਆਨਾ ਸਟੋਰ ਹੈ ਅਗਲੇ ਵਾਲੇ ਪਾਸੇ।
ਆ ਕੁਛ ਹੋਰ ਐਨਕਾਂ ਵਾਲੀਆਂ ਦੁਕਾਨਾਂ ਆ ਗਈਆਂ ਹਨਾ, ਆਪਟੀਸ਼ਨ ਵਾਲੀਆਂ। ਬਾਕੀ ਅਗਲੇ ਵਾਲੇ ਪਾਸੇ ਗੋਲ ਗੱਪਿਆਂ ਵਾਲੀ ਲਾਈ ਹੋਈ ਆ ਬਾਈ ਨੇ। ਦੇਖੋ, ਇਸ ਤਰ੍ਹਾਂ ਦੀਆਂ ਸ਼ਾਮ ਨੂੰ ਬਹੁਤ ਸਾਰੀਆਂ ਦੁਕਾਨਾਂ ਲੱਗਦੀਆਂ ਨੇ ਇੱਥੇ ਫਾਸਟ ਫੂਡ ਵਾਲੀਆਂ। ਬਾਕੀ ਆਹ ਕੱਪੜੇ ਵਾਲੀਆਂ ਆ ਗਈਆਂ ਦੁਕਾਨਾਂ, ਸੂਟਾਂ ਵਾਲੀਆਂ ਨਾ, ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਥੇ। ਆਹ ਲਾਈ ਹੋਈ ਬਾਈ ਨੇ ਫਲਾਂ ਵਾਲੀ। ਇਸੇ ਤਰ੍ਹਾਂ ਬਹੁਤ ਵੱਡੀ ਮਾਰਕੀਟ ਹੈ ਸਾਰੀ, ਤੁਸੀਂ ਦੇਖੋ ਨਾਲ ਨਾਲ ਕੱਪੜੇ ਵਾਲੀਆਂ, ਕੁਛ ਜਨਰਲ ਸਟੋਰ ਨੇ ਹਨਾ, ਤੇ ਕੁਛ ਕੁ ਰੈਸਟੋਰੈਂਟ ਵੀ ਨੇ ਇੱਥੇ। ਇੱਧਰ ਸਾਹਮਣੇ ਇੱਕ ਰੈਸਟੋਰੈਂਟ ਵੀ ਹੈਗਾ। ਤੇ ਉਧਰ ਅੱਗੇ ਕੁਛ ਰੈਡੀਮੇਡ ਕੱਪੜੇ ਵਾਲੀਆਂ ਦੁਕਾਨਾਂ, ਪੈਂਟਾਂ, ਟੀ-ਸ਼ਰਟਾਂ, ਲੋਅਰਾਂ ਵਾਲੀਆਂ ਹਨਾ। ਬਹੁਤ ਵੱਡੀ ਮਾਰਕੀਟ ਹੈ ਇਹ। ਆ ਦੇਖ ਸਕਦੇ ਹੋ ਕੱਪੜੇ ਬਾਹਰ ਲਾਏ ਹੋਏ ਨੇ, ਪੈਂਟਾਂ, ਟੀ-ਸ਼ਰਟਾਂ, ਲੋਅਰਾਂ ਹਨਾ, ਗਰਮੀ ਵਾਲੇ ਕੱਪੜੇ। ਤੇ ਇੱਥੇ ਹੀ ਕੁਛ ਬੈਂਕਾਂ ਵੀ ਹੈਗੀਆਂ ਨੇ। ਉਧਰ ਸਾਹਮਣੇ ਵਾਲੇ ਪਾਸੇ ਐਕਸਿਸ ਬੈਂਕ ਦੀ ਬ੍ਰਾਂਚ ਆ। ਲਓ ਜੀ, ਆਹ ਵੀ ਕੁਛ ਕੱਪੜੇ ਵਾਲੀਆਂ ਦੁਕਾਨਾਂ ਇੱਥੇ, ਬਿਜਲੀ ਦਾ ਸਮਾਨ, ਹਰੇਕ ਤਰੀਕੇ ਦੀ ਦੁਕਾਨ ਤੁਹਾਨੂੰ ਮਾਰਕੀਟ 'ਚ ਮਿਲ ਜੂ। ਆ ਬਾਈ ਨੇ ਕੱਪੜੇ ਵੀ ਲਾਏ ਹੋਏ ਨੇ ਹਨਾ ਬਾਹਰ। ਤੇ ਇੱਧਰ ਦੂਸਰੀ ਸਾਈਡ ਵੀ ਐਸੇ ਤਰ੍ਹਾਂ ਸਾਰੀਆਂ ਦੁਕਾਨਾਂ ਨੇ, ਜਿਵੇਂ ਕੱਪੜੇ ਵਾਲੀਆਂ ਹੋ ਗਈਆਂ ਹਨਾ, ਜਿਵੇਂ ਇੱਧਰਲੀ ਸਾਈਡ ਨੇ। ਤੇ ਬਹੁਤ ਵੱਡੀ ਮਾਰਕੀਟ ਆ ਇਹ ਦੋਰਾਹੇ ਸ਼ਹਿਰ ਦੀ। ਆਪਾਂ ਬਾਕੀ ਸ਼ਹਿਰਾਂ ਦੀ ਮਾਰਕੀਟ ਦੇਖਦੇ ਹੁੰਦੇ ਆ ਹਨਾ, ਭੀੜੀ ਹੁੰਦੀ ਹੈ, ਤੇ ਇਹ ਮਾਰਕੀਟ ਦੇ ਵਿੱਚ ਗੱਡੀਆਂ ਵੀ ਆਉਂਦੀਆਂ ਨੇ, ਮੋਟਰਸਾਈਕਲ ਵੀ। ਬਹੁਤ ਖੁੱਲ੍ਹਾ ਬਾਜ਼ਾਰ ਆ ਇਹ। ਆ ਕੁਛ ਸਾਈਕਲਾਂ ਵਾਲੀਆਂ ਦੁਕਾਨਾਂ ਆ ਗਈਆਂ ਇੱਥੇ, ਸਾਈਕਲ ਖੜ੍ਹੇ ਨੇ। ਸਾਈਕਲਾਂ ਵਾਲੀਆਂ ਦੁਕਾਨਾਂ ਬਹੁਤ ਨੇ ਮਾਰਕੀਟ ਦੇ ਵਿੱਚ, ਨਵੇਂ ਸਾਈਕਲ ਵਾਲੀਆਂ, ਸਾਈਕਲ ਸਮਾਰਨ ਵਾਲੀਆਂ ਹਨਾ। ਜਿਵੇਂ ਆਪਾਂ ਦੱਸੀ ਆ ਕਿ ਹਰੇਕ ਤਰੀਕੇ ਦੀ ਦੁਕਾਨ ਮਿਲ ਜੂ ਇੱਥੇ। ਇੱਧਰ ਵੀ ਕੁਛ ਆ ਕੱਪੜੇ ਵਾਲੀਆਂ ਦੁਕਾਨਾਂ ਆ ਗਈਆਂ, ਸਾਹਮਣੇ ਜੂਸ ਵਾਲੀ ਲਾਈ ਹੋਈ ਆ ਬਾਈ ਨੇ ਹਨਾ। ਇੱਧਰ ਵਿੱਚੇ ਮੋਟਰਸਾਈਕਲਾਂ ਦੀ ਏਜੰਸੀ ਵੀ ਹੈ। ਲਓ ਜੀ, ਰੰਗ ਬਰੰਗੀ ਮਾਰਕੀਟ ਹੈ ਭਾਈ ਦੋਰਾਹੇ ਸ਼ਹਿਰ ਦੀ। ਆ ਬਾਈ ਨੇ ਲਾਈ ਹੋਈ ਕੁਲਚਿਆਂ ਵਾਲੀ ਦੁਕਾਨ। ਆਹ ਕੁਛ ਹੋਰ ਏਸੀ ਵਗੈਰਾ ਵਾਲੀਆਂ ਦੁਕਾਨਾਂ ਆ ਗਈਆਂ ਹਨਾ, ਏਸੀ ਬਾਹਰ ਪਏ ਨੇ ਲਾਏ ਹੋਏ। ਤੇ ਸਾਹਮਣੇ ਉਧਰ ਦੂਸਰੀ ਸਾਈਡ ਆਪਣੇ ਪੰਜਾਬ ਨੈਸ਼ਨਲ ਬੈਂਕ ਆ ਗਈ।
ਮਾਰਕੀਟ ਵੱਡੀ ਬਹੁਤ ਆ ਇਹ ਤੇ ਬਹੁਤ ਲੰਬੀ ਮਾਰਕੀਟ ਆ ਇਹ ਦੋਰਾਹੇ ਸ਼ਹਿਰ ਦੀ। ਮੇਰੇ ਖਿਆਲ 'ਚ ਜਿਵੇਂ ਹੁਣ 5 ਵਜੇ ਦਾ ਟਾਈਮ ਹੋਇਆ ਤਾਂ 6 ਵਜੇ ਮੈਨੂੰ ਲੱਗਦਾ ਹੋਰ ਵੀ ਇੱਥੇ ਫਾਸਟ ਫੂਡ ਵਾਲੀਆਂ ਦੁਕਾਨਾਂ ਲੱਗਦੀਆਂ ਹੋਣਗੀਆਂ ਰੋਡ ਦੇ ਨਾਲ ਨਾਲ, ਜਿਵੇਂ ਆਪਾਂ ਵਿੱਚ ਵਿੱਚ ਤੁਹਾਨੂੰ ਦਿਖਾਈਆਂ ਨੇ ਨਾ ਦੁਕਾਨਾਂ, ਤੇ ਮੈਨੂੰ ਲੱਗਦਾ ਵੀ ਰਾਤ ਦੇ ਟਾਈਮ ਨੂੰ ਹੋਰ ਵੀ ਜ਼ਿਆਦਾ ਲੱਗਦੀਆਂ ਹੋਣਗੀਆਂ ਇੱਥੇ। ਬਾਕੀ ਮਾਰਕੀਟ ਸਾਰੀ ਨਾਲ ਨਾਲ ਤੁਸੀਂ ਦੇਖ ਸਕਦੇ ਹੋ। ਬਾਕੀ ਅੱਗੇ ਚੱਲਦੇ ਹਾਂ ਆਪਾਂ, ਅੱਗੇ ਨੂੰ ਦੇਖਦੇ ਹਾਂ ਸਾਰੀ ਮਾਰਕੀਟ। ਆ ਕੁਛ ਹਸਪੀਟਲ ਵੀ ਆਇਆ ਕਿੱਥੇ ਵਿੱਚ ਹੈ ਨਾ, ਇਹ ਵੀ ਸੌਖਾ ਹੋ ਜਾਂਦਾ। ਜਿਵੇਂ ਹੁਣ ਇਹ ਮਾਰਕੀਟ ਦੇ ਵਿੱਚ ਸਾਰਾ ਕੁਛ ਆ, ਬੈਂਕਾਂ ਵੀ ਇੱਥੇ ਹੀ ਨੇ ਹੈ ਨਾ, ATM ਵਗੈਰਾ, ਬਾਕੀ ਹੋਰ ਖਾਣ ਪੀਣ ਵਾਲੀਆਂ। ਜਿਵੇਂ ਜਿਹੜੇ ਦੋਰਾਹੇ ਦੇ ਨੇੜੇ ਵਾਲੇ ਪਿੰਡ ਵਾਲੇ ਨੇ ਹੈ ਨਾ, ਉਹਨਾਂ ਨੂੰ ਮਤਲਬ ਸੌਖਾ ਹੁੰਦਾ ਹੋਊ, ਕਿਉਂਕਿ ਹਰੇਕ ਚੀਜ਼ ਨੇੜੇ ਨੇੜੇ ਆ ਇੱਥੇ ਇਹ ਮਾਰਕੀਟ ਦੇ ਵਿੱਚ। ਕੱਪੜੇ ਵਾਲੀਆਂ ਵੀ ਉੱਥੇ ਹੀ ਨੇ ਹੈ ਨਾ, ਬਾਕੀ ਜੁੱਤੀਆਂ ਵਾਲੀਆਂ ਵੀ, ਸਾਰਾ ਕੁਛ ਨੇੜੇ ਨੇੜੇ ਹੀ ਆ। ਇੱਥੇ ਵੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਆਈਆਂ ਨੇ ਕੱਪੜੇ ਵਾਲੀਆਂ, ਰੈਡੀਮੇਡ ਕੱਪੜੇ ਵਾਲੀਆਂ, ਟੀ ਸ਼ਰਟਾਂ ਲੋਅਰਾਂ ਵਾਲੀਆਂ। ਦੇਖ ਲਓ ਵੀ ਬਹੁਤ ਲੰਬੀ ਮਾਰਕੀਟ ਆ ਇਹ, 7-8 ਮਿੰਟ ਹੋ ਗਏ ਹੋਣਗੇ ਲਗਾਤਾਰ ਮੈਨੂੰ ਪੈਦਲ ਤੁਰਦੇ ਨੂੰ, ਹਾਲੇ ਵੀ ਮਾਰਕੀਟ ਚੱਲ ਰਹੀ ਆ। ਤੇ ਇੱਥੇ ਕੁਝ ਹੋਰ ਦੁਕਾਨਾਂ ਆਈਆਂ ਨੇ ਇੱਧਰ, ਪਲਾਸਟਿਕ ਦੇ ਸਮਾਨ ਵਾਲੀਆਂ, ਹੋਰ ਡੇਲੀ ਵਰਤੋਂ ਵਾਲਾ ਸਮਾਨ ਆ ਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ। ਤੇ ਇੱਥੋਂ ਸਿੱਧੇ ਹੀ ਜਾ ਕੇ ਅਗਲੇ ਵਾਲੇ ਪਾਸੇ ਮੇਰੇ ਖਿਆਲ 'ਚ ਰੇਲਵੇ ਸਟੇਸ਼ਨ ਵੀ ਆ ਜਾਂਦਾ, ਰੇਲਵੇ ਟਰੈਕ ਆ ਜਾਂਦਾ, ਸਟੇਸ਼ਨ ਵੀ ਇੱਥੇ ਨੇੜੇ ਹੋਊ ਮੇਰੇ ਖਿਆਲ 'ਚ। ਬਾਜ਼ਾਰ ਤੋਂ ਜਦੋਂ ਆਪਾਂ ਸਿੱਧੇ ਹੀ ਜਾਂਦੇ ਹਾਂ ਹਨਾ, ਸਿੱਧਾ ਜਾ ਕੇ ਰੇਲ ਦੀ ਲਾਈਨ ਜਿਹੜੀ ਸ਼ੁਰੂ ਹੋ ਜਾਂਦੀ ਆ। ਬਾਕੀ ਆ ਕੁਛ ਹੋਰ ਜਨਰਲ ਸਟੋਰ ਵਗੈਰਾ ਹਨਾ ਇੱਥੇ। ਤੇ ਇੱਧਰ ਵੀ ਕਾਫੀ ਦੁਕਾਨਾਂ ਨੇ ਜੁੱਤੀਆਂ ਵਾਲੀਆਂ, ਕੱਪੜੇ ਵਾਲੀਆਂ ਹਨਾ। ਬਾਕੀ ਕਮੈਂਟ ਆਏ ਸੀਗੇ ਮੈਨੂੰ ਕਿ ਦੋਰਾਹੇ ਸ਼ਹਿਰ ਦੀ ਵੀਡੀਓ ਬਣਾਓ, ਦੋਰਾਹੇ ਸ਼ਹਿਰ ਦੀ ਮਾਰਕੀਟ ਦਿਖਾਓ, ਤੇ ਮੈਂ ਕਿਹਾ ਚਲੋ ਅੱਜ ਆਪਾਂ ਦੋਰਾਹੇ ਸ਼ਹਿਰ ਦੀ ਵੀਡੀਓ ਸ਼ੇਅਰ ਕਰਦੇ ਹਾਂ, ਦੋਰਾਹੇ ਸ਼ਹਿਰ ਦੀ ਮਾਰਕੀਟ ਜਿਹੜੀ ਦਿਖਾਉਂਦੇ ਹਾਂ। ਬਾਕੀ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਦੇਖ ਰਹੇ ਹੋ।
ਬਾਕੀ ਇੱਧਰ ਕੁਝ ਹੋਰ ਦੁਕਾਨਾਂ ਆ ਗਈਆਂ ਹਨਾ, ਫਰਨੀਚਰ ਵਾਲੀਆਂ ਆ, ਟੂਟੀਆਂ ਦਾ ਸਮਾਨ, ਐਵੇਂ ਦੀਆਂ ਸਾਰੀਆਂ ਹਨਾ ਦੁਕਾਨਾਂ। ਅੱਗੇ ਕਹੀਆਂ ਵਗੈਰਾ, ਲੋਹੇ ਵਾਲੀਆਂ ਦੁਕਾਨਾਂ, ਹਰੇਕ ਤਰੀਕੇ ਦੀ ਦੁਕਾਨ ਹੈ ਇਹ ਮਾਰਕੀਟ ਦੇ ਵਿੱਚ। ਆ ਇੱਧਰ ਵੀ ਕਾਫੀ ਫਾਸਟ ਫੂਡ ਵਾਲੀਆਂ ਆ ਗਈਆਂ, ਗੋਲ ਗੱਪੇ ਵਾਲੀਆਂ ਆ ਗਈਆਂ ਹਨਾ, ਕੁਲਚੇ ਵਾਲੀਆਂ, ਬਰਗਰ ਵਾਲੀਆਂ ਦੁਕਾਨਾਂ, ਕੁਲਫੀ ਵਾਲੀਆਂ। ਲਓ ਜੀ, ਬਾਕੀ ਰੌਣਕ ਤੁਸੀਂ ਦੇਖ ਸਕਦੇ ਹੋ, ਬਹੁਤ ਰੌਣਕ ਰਹਿੰਦੀ ਹੈ ਦੋਰਾਹੇ ਦੀ ਮਾਰਕੀਟ ਵਿੱਚ। ਕੁਛ ਸ਼ਾਮ ਕਰਕੇ ਜ਼ਿਆਦਾ ਰੌਣਕ ਹੈ, ਕਿਉਂਕਿ ਹੁਣ ਗਰਮੀ ਦਾ ਟਾਈਮ ਆ ਨਾ, ਸ਼ਾਮ ਨੂੰ ਹੀ ਨਿਕਲਦੇ ਨੇ ਸਾਰੇ ਬਾਜ਼ਾਰਾਂ ਦੇ ਵਿੱਚ ਸ਼ਾਪਿੰਗ ਵਾਸਤੇ। ਤੇ ਇੱਥੇ ਵੀ ਕੁਛ ਏਸੀ ਵਗੈਰਾ ਪਏ ਨੇ ਹਨਾ, ਇਹ ਆ ਗਈਆਂ ਦੁਕਾਨਾਂ ਸਾਰੀਆਂ। ਤੇ ਚੱਲਦੇ ਹਾਂ ਆਪਾਂ ਅਗਲੇ ਵਾਲੇ ਪਾਸਿਓਂ ਦੇਖਦੇ ਹਾਂ ਮਾਰਕੀਟ ਜਾ ਕੇ। ਤੇ ਉਧਰ ਉੱਪਰ ਬੋਰਡ ਲੱਗਿਆ ਹੋਇਆ ਇੱਕ, ਉੱਥੇ ਲਿਖਿਆ ਹੋਇਆ ਵੀ ਰੇਲਵੇ ਸਟੇਸ਼ਨ ਸਿੱਧਾ, ਰੇਲਵੇ ਸਟੇਸ਼ਨ ਦਾ ਜਿਹੜਾ ਨਿਸ਼ਾਨ ਆ ਉਹ ਸਿੱਧਾ, ਤੇ ਇਸੇ ਸੜਕ ਤੋਂ ਜਾ ਕੇ ਰੇਲਵੇ ਸਟੇਸ਼ਨ ਹੈ। ਉੱਪਰ ਬੋਰਡ ਤੇ ਜਿਹੜਾ ਲਿਖ ਕੇ ਦੱਸਿਆ ਹੋਇਆ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਥੇ ਦੋਰਾਹੇ ਦੀ ਮਾਰਕੀਟ 'ਚ, ਕੱਪੜੇ ਵਾਲੀਆਂ ਹੋ ਗਈਆਂ ਹਨਾ, ਜਿਵੇਂ ਇਲੈਕਟ੍ਰੀਸ਼ਨ ਵਾਲੀਆਂ ਆ, ਸਾਰਾ ਸਮਾਨ, ਕੂਲਰ, ਫਰਿੱਜਾਂ, ਇਹ ਪਲਾਸਟਿਕ ਦਾ ਸਮਾਨ। ਬਾਕੀ ਬਹੁਤ ਵੱਡੇ ਵੱਡੇ ਜਨਰਲ ਸਟੋਰ ਨੇ ਇੱਥੇ। ਤੇ ਅੱਗੇ ਆਪਾਂ ਚੱਲਦੇ ਹਾਂ ਤੇ ਸਾਹਮਣੇ ਵਾਲੇ ਪਾਸੇ ਇੱਥੋਂ ਰੇਲਵੇ ਟਰੈਕ ਆ ਜਿਹੜਾ ਦਿਖਣਾ ਸ਼ੁਰੂ ਹੋ ਗਿਆ, ਰੇਲਵੇ ਲਾਈਨ ਜਿਹੜੀ ਦਿਖਣੀ ਸ਼ੁਰੂ ਹੋ ਗਈ। ਕੈਮਰੇ 'ਚ ਸ਼ਾਇਦ ਘੱਟ ਦਿਖਦੀ ਹੋਵੇ, ਮੈਨੂੰ ਮਤਲਬ ਇੱਥੋਂ ਦਿਖ ਰਹੀ ਹੈ। ਤੇ ਇੱਥੇ ਮਾਰਕੀਟ ਤੁਸੀਂ ਦੇਖ ਸਕਦੇ ਹੋ। ਉਸੇ ਤਰ੍ਹਾਂ ਜਦੋਂ ਤੋਂ ਆਪਾਂ ਵੀਡੀਓ ਸ਼ੁਰੂ ਕੀਤੀ ਆ, ਕੰਟੀਨਿਊ ਸਾਰੀ ਮਾਰਕੀਟ ਚੱਲ ਰਹੀ ਆ, ਸਾਰੀਆਂ ਦੁਕਾਨਾਂ ਨਾਲ ਨਾਲ ਹਨਾ। ਬਹੁਤ ਵੱਡੀ ਮਾਰਕੀਟ ਆ ਇਹ, ਲੰਬੀ ਮਾਰਕੀਟ ਦੋਰਾਹੇ ਦੇ ਵਿੱਚ। ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਜੁੱਤੀਆਂ ਵਾਲੀਆਂ, ਕੱਪੜੇ ਵਾਲੀਆਂ ਸਾਰੀਆਂ।
ਅੱਜ ਸਾਰਾ ਆਪਾਂ ਤੁਹਾਨੂੰ ਦੋਰਾਹੇ ਦਾ ਬਾਜ਼ਾਰ ਜਿਹੜਾ ਦਿਖਾਇਆ। ਬਾਕੀ ਦੂਸਰੀ ਸਾਈਡ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ। ਇਹ ਜਦੋਂ ਆਪਾਂ ਵਾਪਸੀ 'ਚ ਜਾਵਾਂਗੇ ਨਾ ਉਧਰ ਨੂੰ, ਦੂਸਰੀ ਸਾਈਡ ਆਪਾਂ ਉਦੋਂ ਦੇਖਦੇ ਹਾਂ। ਬਹੁਤ ਵੱਡੀ ਮਾਰਕੀਟ ਆ ਭਾਈ ਦੋਰਾਹੇ ਸ਼ਹਿਰ ਦੀ। ਇੱਥੇ ਵੀ ਕੁਛ ਆਹ ਫਲਾਂ ਵਾਲੀਆਂ ਦੁਕਾਨਾਂ ਆ ਗਈਆਂ ਤੇ ਅੱਗੇ ਫਾਸਟ ਫੂਡ ਵਾਲੀਆਂ ਵੀ ਕਾਫੀ ਲੱਗੀਆਂ ਹੋਈਆਂ ਨੇ ਤੇ ਜੂਸ ਵਾਲੀਆਂ ਲੱਗੀਆਂ ਹੋਈਆਂ ਨੇ। ਇੱਥੇ ਵੀ ਕਾਫੀ ਸਾਰਾ ਕਰਾਊਡ ਹੈ, ਦੇਖ ਸਕਦੇ ਹੋ ਤੁਸੀਂ। ਜੂਸ ਵਗੈਰਾ ਵਾਲੀਆਂ ਸਾਰੀਆਂ ਦੁਕਾਨਾਂ। ਲਓ ਜੀ, ਬਹੁਤ ਬੜੀ ਮਾਰਕੀਟ ਹੈ ਦੋਰਾਹੇ ਸ਼ਹਿਰ ਦੀ। ਤੇ ਇੱਥੋਂ ਆਪਾਂ ਹੁਣ ਵਾਪਸ ਜਾਵਾਂਗੇ, ਦੂਸਰੀ ਸਾਈਡ ਦੀ ਮਾਰਕੀਟ ਜਿਹੜੀ ਸਾਰੀ ਦੇਖਦੇ ਹਾਂ। ਤੇ ਪਹਿਲਾਂ ਆਪਾਂ ਆਹ ਸਾਈਡ ਦਿਖਾਈ ਸੀ ਤੁਹਾਨੂੰ, ਹੁਣ ਮਾਰਕੀਟ ਦੀ ਸਾਰੀ ਆਹ ਸਾਈਡ ਦੇਖਾਂਗੇ। ਇੱਥੇ ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਜਿਹੜੀਆਂ, ਦੋਨੋਂ ਸਾਈਡ ਇਸੇ ਤਰ੍ਹਾਂ ਦੁਕਾਨਾਂ ਨੇ ਮਾਰਕੀਟ ਦੇ ਵਿੱਚ। ਆਹ ਕੁਛ ਕੱਪੜੇ ਵਾਲੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਨਾ, ਜਿਵੇਂ ਆਪਾਂ ਦੂਸਰੀ ਸਾਈਡ ਤੁਹਾਨੂੰ ਦਿਖਾਈ ਆ। ਇੱਥੇ ਵੀ ਆ ਕੁਛ ਭਾਂਡੇ ਵਾਲੀਆਂ ਦੁਕਾਨਾਂ ਆ ਗਈਆਂ ਨਾ, ਸਬਜ਼ੀ ਵਾਲੀਆਂ ਆ ਗਈਆਂ। ਇਹ ਸਾਰੀ ਮਾਰਕੀਟ ਜਿਵੇਂ ਆਪਾਂ ਦਿਖਾਈ ਹੋਊਗਾ ਤੁਹਾਨੂੰ ਕਿ ਜੀਟੀ ਰੋਡ ਤੋਂ ਜਿਹੜੀ ਸ਼ੁਰੂ ਹੋ ਜਾਂਦੀ ਹੈ, ਜੀਟੀ ਰੋਡ ਤੋਂ ਲੈ ਕੇ ਇੱਥੇ ਤੱਕ ਆ ਜਿੱਥੋਂ ਆਪਾਂ ਵਾਪਸ ਹੋਏ ਆ। ਦੇਖ ਲਓ ਵੀ ਬਹੁਤ ਵੱਡੀ ਮਾਰਕੀਟ ਹੈ ਦੋਰਾਹੇ ਸ਼ਹਿਰ ਦੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੇ ਇੱਕ ਗੱਲ ਆਪਾਂ ਹੋਰ ਕਹਿਣੀ ਸੀ ਅੱਜ ਵੀਡੀਓ ਦੇ ਵਿੱਚ, ਜਿਵੇਂ ਮੈਂ ਕਿਤੇ ਵੀ ਜਾਂਦਾ, ਕਿਸੇ ਵੀ ਜਗ੍ਹਾ ਦੀ ਵੀਡੀਓ ਬਣਾਉਣਾ, ਤਾਂ ਉਹਦੀ ਇਨਫੋਰਮੇਸ਼ਨ ਸਾਰੀ ਵੀਡੀਓ ਦੇ ਵਿੱਚ ਹੁੰਦੀ ਆ। ਜਿਵੇਂ ਆਪਾਂ ਮੰਨ ਲਓ ਵੀ ਕਿਸੇ ਸੇਲ ਦੀ ਵੀਡੀਓ ਬਣਾਉਂਦੇ ਆ ਨਾ, ਤੇ ਉਹਦੀ ਆਪਾਂ ਇਨਫੋਰਮੇਸ਼ਨ ਵਿੱਚ ਦਿੰਦੇ ਹੁੰਦੇ ਆ ਕਿ ਇਹ ਸੇਲ ਕਿੱਥੇ ਲੱਗੀ ਹੋਈ ਹੈ, ਕਿਹੜੀ ਮਾਰਕੀਟ 'ਚ ਹੈ, ਕਿਹੜੇ ਦਿਨ ਲੱਗਦੀ ਆ। ਤਾਂ ਕਾਫੀ ਸਾਰੇ ਕਮੈਂਟਸ ਆਉਂਦੇ ਹੁੰਦੇ ਨੇ ਵੀ ਕਿਹੜੇ ਦਿਨ ਲੱਗਦੀ ਆ ਬਾਈ ਇਹ, ਕਿੱਥੇ ਲੱਗਦੀ ਆ। ਉਹ ਸਾਰਾ ਕੁਝ ਵੀਡੀਓ ਦੇ ਵਿੱਚ ਮਤਲਬ ਆਪਣਾ ਦੱਸਿਆ ਹੁੰਦਾ। ਤੇ ਮਤਲਬ ਤੁਸੀਂ ਸਕਿੱਪ ਕਰਕੇ ਨਾ ਦੇਖਿਆ ਕਰੋ ਵੀਡੀਓ। ਕਈ ਵਾਰ ਐਂ ਹੁੰਦਾ ਨਾ ਆਪਾਂ ਸਕਿੱਪ ਕਰ ਦਿੰਦੇ ਹਾਂ, ਵਿੱਚੋਂ ਥੋੜ੍ਹੀ ਨੈਕਸਟ ਕਰ ਦਿੰਦੇ ਹਾਂ ਵੀਡੀਓ, ਤਾਂ ਉਹ ਉਨੇ 'ਚ ਮਤਲਬ ਜਿਹੜੀ ਕਹੀ ਹੋਈ ਗੱਲ ਆ ਵਿੱਚੋਂ ਲੰਘ ਜਾਂਦੀ ਆ। ਸਾਰੀ ਜਾਣਕਾਰੀ ਆਪਣੀ ਵਿੱਚੇ ਹੁੰਦੀ ਆ ਵੀਡੀਓ ਦੇ, ਸਾਰਾ ਕੁਝ ਆਪਾਂ ਦੱਸ ਦਿੰਦੇ ਹੁੰਦੇ ਆ। ਤੇ ਬਾਕੀ ਆ ਮਾਰਕੀਟ ਤੁਸੀਂ ਦੇਖ ਸਕਦੇ ਹੋ, ਵੱਡੀਆਂ ਵੱਡੀਆਂ ਦੁਕਾਨਾਂ ਪੇਂਟ ਵਾਲੀਆਂ, ਫਰਨੀਚਰ ਵਾਲੀਆਂ, ਹੈ ਨਾ। ਲਓ ਜੀ, ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ ਸਾਰੀ ਮਾਰਕੀਟ। ਤੇ ਦੋਨੋਂ ਸਾਈਡ ਇੱਥੇ ਕੱਪੜੇ ਵਾਲੀਆਂ ਵੱਡੀਆਂ ਵੱਡੀਆਂ ਦੁਕਾਨਾਂ ਨੇ। ਬਾਕੀ ਕੱਪੜਾ ਤਾਂ ਮੇਨ ਹੀ ਹੁੰਦਾ ਕਿਸੇ ਵੀ ਬਾਜ਼ਾਰ ਦੇ ਵਿੱਚ, ਕਿਉਂਕਿ ਕੱਪੜੇ ਦੀ ਵੱਧ ਸੇਲ ਹੁੰਦੀ ਹੈ ਕਿਸੇ ਵੀ ਮਾਰਕੀਟ ਦੇ ਵਿੱਚ, ਜਿਹੜਾ ਕੱਪੜਾ ਹੀ ਜ਼ਿਆਦਾ ਵਿਕਦਾ ਹੁੰਦਾ। ਇੱਥੇ ਆ ਜਿਵੇਂ ਸਟੂਡੀਓ ਵਾਲੀਆਂ ਦੁਕਾਨਾਂ ਆ ਗਈਆਂ ਨਾ, ਐਵੇਂ ਦੀਆਂ ਸਾਰੀਆਂ ਸ਼ਾਪਸ ਤੁਹਾਨੂੰ ਇੱਥੇ ਮਿਲ ਜਾਣਗੀਆਂ। ਉੱਪਰ ਬੋਰਡ ਵੀ ਲੱਗਿਆ ਹੋਇਆ ਆ ਗਿਆ, ਇੱਥੇ ਲਿਖਿਆ ਹੋਇਆ GT road ਸਿੱਧਾ, ਤੇ ਜਿਹੜੇ ਵਾਲੇ ਪਾਸੇ ਨੂੰ ਆਪਾਂ ਜਾ ਰਹੇ ਹਾਂ। ਤੇ ਇੱਥੇ ਆ ਜਿਵੇਂ ਬਰਗਰ ਨਿਊਡਲ ਹਨਾ, ਕੁਲਚਿਆਂ ਵਾਲੀ ਇਹ ਆ ਗਈ ਦੁਕਾਨ, ਐਵੇਂ ਦੀਆਂ ਬਹੁਤ ਸਾਰੀਆਂ ਨੇ। ਆ ਕੁਛ ਹੋਰ ਕੱਪੜੇ ਵਾਲੀਆਂ ਆ ਗਈਆਂ ਵੱਡੀਆਂ ਵੱਡੀਆਂ ਦੁਕਾਨਾਂ, ਭਾਂਡੇ ਵਾਲੀਆਂ ਆ ਗਈਆਂ ਅਗਲੇ ਵਾਲੇ ਪਾਸੇ। ਲਓ ਜੀ, ਸਾਰੀ ਮਾਰਕੀਟ ਆਪਾਂ ਤੁਹਾਨੂੰ ਅੱਜ ਦਿਖਾਤੀ ਦੋਰਾਹੇ ਸ਼ਹਿਰ ਦੀ। ਤੇ ਕਮੈਂਟ ਕਰਕੇ ਦੱਸਿਓ ਵੀ ਨਾਲੇ ਹੋਰ ਕਿਹੜੇ ਸ਼ਹਿਰ ਦੀ ਵੀਡੀਓ ਲੈ ਕੇ ਆਈਏ ਆਪਾਂ, ਕਿਹੜੇ ਸ਼ਹਿਰ ਦੀ ਵੀਡੀਓ ਦੇਖਣੀ ਹੈ ਤੁਸੀਂ, ਉਹ ਆਪਾਂ ਫਿਰ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਆਪਾਂ ਤੁਹਾਡੇ ਤੱਕ ਉਹ ਵੀਡੀਓ ਲੈ ਕੇ ਆਈਏ। ਇੱਥੇ ਕੁਛ ਆ ਫਰਨੀਚਰ ਵਾਲੀਆਂ ਦੁਕਾਨਾਂ, ਕੁਰਸੀ ਵਾਲੀਆਂ ਹਨ, ਇਹ ਸਾਰੀਆਂ ਆ ਗਈਆਂ। ਲਓ ਜੀ, ਦੇਖ ਸਕਦੇ ਹੋ ਤੁਸੀਂ, ਰੌਣਕ ਬਹੁਤ ਰਹਿੰਦੀ ਹੈ ਇਹ ਬਾਜ਼ਾਰ ਦੇ ਵਿੱਚ। ਤੁਸੀਂ ਦੇਖ ਹੀ ਲਿਆ ਸਾਰਾ ਵੀਡੀਓ ਦੇ ਵਿੱਚ, ਬਹੁਤ ਸਾਰਾ ਕਰਾਊਡ ਹੈ। ਤੇ ਇੱਧਰ ਸਾਹਮਣੇ ਕੁਛ ਚਾਦਰਾਂ ਵਗੈਰਾ ਹਨਾ, ਬੈੱਡ ਸ਼ੀਟਾਂ ਬਾਹਰ ਲਾਈਆਂ ਹੋਈਆਂ ਨੇ, ਇਹ ਵੀ ਕੱਪੜੇ ਵਾਲੀਆਂ ਦੁਕਾਨਾਂ ਨੇ, ਕੁਛ ਰੈਡੀਮੇਡ ਕੱਪੜੇ ਵੀ ਲਾਏ ਹੋਏ ਨੇ। ਲਓ ਜੀ, ਆਹ ਕੁਛ ਹੋਰ ਖਿਡੌਣੇ ਵਾਲੀਆਂ ਦੁਕਾਨਾਂ ਆ ਗਈਆਂ ਹਨਾ, ਜਵੈਲਰੀ ਸ਼ਾਪਸ ਆ ਗਈਆਂ, ਫੋਨਾਂ ਵਾਲੀਆਂ ਦੁਕਾਨਾਂ ਆ ਗਈਆਂ ਇੱਥੇ। ਲਓ ਜੀ, ਐਵੇਂ ਦੀਆਂ ਵੱਡੀਆਂ ਵੱਡੀਆਂ ਦੁਕਾਨਾਂ ਦੋਰਾਹੇ ਦੇ ਵਿੱਚ ਹੈਗੀਆਂ ਨੇ। ਇੱਥੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਕੱਪੜੇ ਵਾਲੀਆਂ। ਆ ਕੁਛ ਸਕੂਲ ਵਾਲੇ ਬੈਗ ਵਗੈਰਾ ਵੀ ਬਾਹਰ ਲਾਏ ਹੋਏ ਨੇ, ਤੇ ਜੁੱਤੀਆਂ ਵਾਲੀਆਂ ਦੁਕਾਨਾਂ ਨੇ ਵੱਡੀਆਂ ਵੱਡੀਆਂ। ਲਓ ਜੀ, ਦੇਖ ਸਕਦੇ ਹੋ।
ਅੱਗੇ ਮੈਂ ਆਇਆ ਦੋਰਾਹੇ ਦੇ ਬਾਜ਼ਾਰ ਦੇ ਵਿੱਚ ਇੱਕ ਦੋ ਵਾਰ, ਪਰ ਅੱਗੇ ਮੋਟਰਸਾਈਕਲ ਤੇ ਆ ਕੇ ਘੁੰਮ ਜਾਂਦੇ ਆ ਨਾ, ਤਾਂ ਨਹੀਂ। ਪਰ ਅੱਜ ਜਦੋਂ ਪੈਦਲ ਤੁਰ ਕੇ ਜਾਂਦੇ ਆ ਫੇਰ ਪਤਾ ਲੱਗਦਾ ਵੀ ਬਹੁਤ ਵੱਡਾ ਬਾਜ਼ਾਰ ਆ। ਅੱਗੇ ਤਾਂ ਜਿਵੇਂ ਮੋਟਰਸਾਈਕਲ ਤੇ ਆਇਆ ਕਈ ਵਾਰ, ਜਿੱਥੋਂ ਕੋਈ ਮਤਲਬ ਕੰਮ ਹੁੰਦਾ ਆਪਾਂ ਉੱਥੇ ਖੜ੍ਹਦੇ ਆ ਨਾ ਮੋਟਰਸਾਈਕਲ ਤੇ ਆ ਕੇ। ਅੱਜ ਆਪਾਂ ਜਿਵੇਂ ਸਾਰਾ ਮਾਰਕੀਟ ਦੇਖਣ ਆਇਆ, ਨਾਲੇ ਤੁਹਾਨੂੰ ਦਿਖਾਉਣ ਆਇਆ, ਫਿਰ ਅੱਜ ਪਤਾ ਲੱਗਿਆ ਵੀ ਬਹੁਤ ਵੱਡਾ ਬਾਜ਼ਾਰ ਹੈ ਜਦੋਂ ਆਪਾਂ ਪੈਦਲ ਤੁਰ ਕੇ ਜਾਂਦੇ ਆ। ਇੱਧਰ ਕੁਛ ਹੋਰ ਸੁਪਰ ਮਾਰਕੀਟ ਆ ਗਈ ਜਿਵੇਂ ਹਨਾ, ਆਧਾਰ ਆਹ ਸਾਰੇ ਸਮਾਨ ਵਾਲੀ, ਨਾਲ ਬੈਂਕ ਆ ਗਈ ਤੇ ਜਿੰਮ ਵੀ ਹੈਗੀ ਆ ਨਾਲ ਇਹ ਮਾਰਕੀਟ ਦੇ ਵਿੱਚ। ਆ ਕੁਛ ਹੋਰ ਜਿਵੇਂ ਆਹ ਲੈਮਨ ਵਾਲੀਆਂ ਆ ਗਈਆਂ ਦੁਕਾਨਾਂ। ਲਓ ਬਈ, ਤੇ ਸਾਹਮਣੇ ਉਹ ਇੱਥੋਂ ਹੁਣ GT road ਆ ਜਿਹੜਾ ਦਿਖਣ ਲੱਗ ਗਿਆ। ਆਪਾਂ ਨੇੜੇ ਪਹੁੰਚਣ ਵਾਲੇ ਆ ਜਿੱਥੋਂ ਆਪਾਂ ਵੀਡੀਓ ਸਟਾਰਟ ਕੀਤੀ ਸੀ ਚੌਂਕ ਦੇ ਵਿੱਚੋਂ, GT road ਦੇ ਕੋਲੋਂ। ਜਿਵੇਂ ਆਪਾਂ ਵੀਡੀਓ ਦੇ ਸ਼ੁਰੂ 'ਚ ਦੱਸਿਆ ਕਿ ਜਿੱਥੋਂ GT road ਤੋਂ ਆਪਾਂ ਉਤਰਦੇ ਹਾਂ ਦੋਰਾਹੇ ਨਾ, ਉੱਥੋਂ ਹੀ ਇਹ ਮਾਰਕੀਟ ਜਿਹੜੀ ਸਾਰੀ ਸ਼ੁਰੂ ਹੋ ਜਾਂਦੀ ਹੈ ਤੇ ਉੱਥੇ ਜਾ ਕੇ ਆਪਾਂ ਵੀਡੀਓ ਆਪਣੀ ਸਮਾਪਤ ਕਰਾਂਗੇ, ਕਿਉਂਕਿ ਮਾਰਕੀਟ ਉੱਥੇ ਜਾ ਕੇ ਮੁੱਕੂ। ਆ ਮੋਹਰ ਵਾਲਿਆਂ ਦਾ ਸਟੋਰ ਵੀ ਹੈਗਾ ਇੱਥੇ, ਸੁਪਰ ਸਟੋਰ ਹੁੰਦੇ ਨੇ ਨਾ ਜਿਹੜੇ, ਜਿਵੇਂ ਸਮਾਰਟ ਵਗੈਰਾ, ਉਵੇਂ ਆ ਮੋਹਰ ਵਾਲਿਆਂ ਦਾ ਇੱਕ, ਹਾਂ ਮੋਹਰ ਵਾਲਿਆਂ ਦਾ ਨਾ ਇਹ ਵੀ ਹੈਗਾ ਇੱਥੇ। ਕੁਛ ਅਗਲੇ ਵਾਲੇ ਪਾਸੇ ਫੋਨ ਵਾਲੀਆਂ ਦੁਕਾਨਾਂ ਨੇ ਵੱਡੀਆਂ ਵੱਡੀਆਂ, ਓਪੋ ਵੀਵੋ ਦੇ ਬੋਰਡ ਲੱਗੇ ਹੋਏ ਨੇ। ਲਓ ਜੀ, ਬਾਕੀ ਵੱਡੇ ਵੱਡੇ ਹੋਟਲ ਬਹੁਤ ਨੇ ਇੱਥੇ, ਰੈਸਟੋਰੈਂਟ ਹੈ ਨਾ, ਬਰਗਰ ਪੀਜ਼ੇ ਵਾਲੇ, ਸਵੀਟਸ ਸ਼ਾਪ ਉਹ ਵੀ ਕਾਫੀ ਵੱਡੀਆਂ ਵੱਡੀਆਂ ਨੇ ਇਹ ਮਾਰਕੀਟ ਦੇ ਵਿੱਚ, ਦੋਰਾਹੇ ਦੇ ਵਿੱਚ। ਕੁਛ ਸਪੇਅਰ ਪਾਰਟਸ ਵਾਲੀਆਂ ਐਵੇਂ ਦੀਆਂ ਦੁਕਾਨਾਂ ਵੀ ਹੈਗੀਆਂ ਨੇ ਇੱਥੇ ਬਾਜ਼ਾਰ ਦੇ ਵਿੱਚ। ਲਓ ਜੀ, ਤੇ ਚੱਲਦੇ ਹਾਂ ਅਗਲੇ ਵਾਲੇ ਪਾਸਿਓਂ ਸਾਰੀ ਮਾਰਕੀਟ ਜਿਹੜੀ ਆਪਾਂ ਦੇਖਦੇ ਹਾਂ ਜਾ ਕੇ। ਆਹ ਕੁਛ ਬੈਗ ਵਗੈਰਾ ਹਨਾ, ਟੈਚੀਆਂ ਇਹ ਵੀ ਬਹੁਤ ਲਾਈਆਂ ਹੋਈਆਂ ਨੇ ਬਾਹਰ ਉਰੇ।
ਅੱਜ ਆਪਾਂ ਦਿਖਾਈਆਂ ਨੇ ਤੁਹਾਨੂੰ ਦੋਰਾਹੇ ਸ਼ਹਿਰ ਦੀਆਂ ਰੌਣਕਾਂ। ਤਕਰੀਬਨ ਮਾਰਕੀਟ ਸਾਰੀ ਆਪਣੀ ਕੰਪਲੀਟ ਹੋ ਗਈ ਤੇ ਬਿਲਕੁਲ ਨੇੜੇ ਆਪਾਂ ਪਹੁੰਚਣ ਵਾਲੇ ਆ। ਤੇ ਆ ਜਵੈਲਰੀ ਸ਼ਾਪਸ ਆ ਗਈਆਂ ਇੱਥੇ ਵੱਡੀਆਂ ਵੱਡੀਆਂ। ਲਓ ਜੀ, ਆ ਕੱਪੜੇ ਵਾਲੀਆਂ ਦੁਕਾਨਾਂ, ਸੂਟ ਵਗੈਰਾ ਬਾਹਰ ਡਿਸਪਲੇ ਕੀਤੇ ਹੋਏ ਨੇ। ਆਲੇ ਦੁਆਲੇ ਦੇ ਪਿੰਡਾਂ ਨੂੰ, ਕਾਫੀ ਪਿੰਡਾਂ ਨੂੰ ਇਹ ਸ਼ਹਿਰ ਲੱਗਦਾ, ਦੋਰਾਹਾ ਸ਼ਹਿਰ ਆ ਜਿਹੜਾ। ਆਲੇ ਦੁਆਲੇ ਦੇ ਪਿੰਡ ਇੱਥੇ ਆਉਂਦੇ ਨੇ ਜ਼ਿਆਦਾ ਸ਼ਾਪਿੰਗ ਕਰਨ। ਇੱਥੇ ਕੱਪੜੇ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ, ਕੱਪੜੇ ਜਿਹੜੇ ਇੱਥੇ ਬਾਹਰ ਲਾਏ ਹੋਏ ਨੇ। ਆ ਚੁੰਨੀਆਂ ਵਗੈਰਾ ਵੀ ਲਾਈਆਂ ਹੋਈਆਂ ਨੇ ਹਨਾ। ਬਾਕੀ ਇੱਧਰ ਕੁਝ ਹੋਰ ਕੱਪੜੇ ਵਾਲੀਆਂ ਦੁਕਾਨਾਂ ਆ ਗਈਆਂ, ਦੇਖ ਸਕਦੇ ਹੋ ਤੁਸੀਂ ਨਾਲ ਨਾਲ ਵੱਡੀਆਂ ਵੱਡੀਆਂ। ਜੁਐਲਰੀ ਸ਼ਾਪਸ ਬਹੁਤ ਨੇ ਦੋਰਾਹੇ ਸ਼ਹਿਰ ਦੇ ਵਿੱਚ, ਜੁਐਲਰੀ ਵਾਲੀਆਂ ਦੁਕਾਨਾਂ ਬਹੁਤ ਆਈਆਂ ਨੇ ਮਾਰਕੀਟ ਦੇ ਵਿੱਚ। ਲਓ ਜੀ, ਲਓ ਜੀ, ਆਪਾਂ ਪਹੁੰਚ ਗਏ ਉੱਥੋਂ ਜਿੱਥੋਂ ਆਪਾਂ ਵੀਡੀਓ ਸ਼ੁਰੂ ਕੀਤੀ ਸੀ। ਸਾਹਮਣੇ ਜੀਟੀ ਰੋਡ ਆ ਗਿਆ, ਰੋਡ ਚੱਲਦਾ ਤੁਹਾਨੂੰ ਦਿਖਦਾ ਹੋਊ ਵੀਡੀਓ ਦੇ ਵਿੱਚ। ਤੇ ਇਸ ਚੌਂਕ ਚੋਂ ਆਪਾਂ ਆਪਣੀ ਵੀਡੀਓ ਸਟਾਰਟ ਕੀਤੀ ਸੀ ਤੇ ਇੱਥੇ ਤੱਕ ਇਹ ਸਾਰੀ ਮਾਰਕੀਟ ਹੈ। ਅੱਜ ਸਾਰੀ ਮਾਰਕੀਟ ਤੁਹਾਨੂੰ ਆਪਾਂ ਦਿਖਾਤੀ ਦੋਰਾਹੇ ਸ਼ਹਿਰ ਦੀ।
ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।